ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਹਿਸਟਰੀ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ 20 MCQs, ਜੋ ਕਿ ਪੰਜਾਬ ਔਰ ਇੰਡੀਅਨ ਲੈਵਲ ਦੋਨਾਂ ਦੇ ਕੰਪੀਟੀਟਿਵ ਐਗਜ਼ਾਮਸ ਲਈ ਇੰਪੋਰਟੈਂਟ ਹੈ। ਪਲੀਜ਼ ਵੀਡੀਓ ਯੂਜ਼ਫੁਲ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਅਜੇ ਨਹੀਂ ਕੀਤਾ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਚ। ਕਰਦੇ ਹਾਂ ਸਟਾਰਟ। ਫਸਟ ਕੁਐਸਚਨ ਹੈ, ਕੁਸ਼ਾਨਾਂ ਦੇ ਪਤਨ ਤੋਂ ਬਾਅਦ ਉੱਤਰੀ ਭਾਰਤ ਵਿੱਚ ਜਿਹੜੇ ਮਹਾਨ ਅਤੇ ਦੀਰਘਕਾਲ ਦੇ ਰਾਜਵੰਸ਼ ਦਾ ਉਦੈ ਹੋਇਆ, ਉਸ ਨੂੰ ਇਤਿਹਾਸ ਵਿੱਚ ਜਾਣਿਆ ਜਾਂਦਾ ਹੈ। ਜੋ ਕੁਸ਼ਾਨ ਵੰਸ਼ ਹੈ, ਇਸਨੇ ਲਗਭਗ 182 ਈਸਵੀ ਤੱਕ ਰਾਜ ਕੀਤਾ ਸੀ ਤੇ ਕਨਿਸ਼ਕ ਹੈ ਜੋ ਇਸ ਵੰਸ਼ ਦਾ ਸਭ ਤੋਂ ਮਹੱਤਵਪੂਰਨ ਰਾਜਾ ਸੀ। ਉਸਨੇ ਪੇਸ਼ਾਵਰ ਨੂੰ ਆਪਣੀ ਰਾਜਧਾਨੀ ਬਣਾਇਆ ਸੀ ਤੇ ਜਿਹੜੇ ਕੁਸ਼ਾਨ ਨੇ, ਇਹ ਮੱਧ ਏਸ਼ੀਆ ਤੋਂ ਆਏ ਸਨ। ਤੇ ਜਿਹੜਾ 78 ਈਸਵੀ ਸ਼ਕ ਸੰਮਤ ਦੀ ਸ਼ੁਰੂਆਤ ਇਹ ਕਿਸਨੇ ਕੀਤੀ ਸੀ? ਇਹ ਕੁਸ਼ਾਨ ਵੰਸ਼ ਦੇ ਕਨਿਸ਼ਕ ਰਾਜਾ ਨੇ ਕੀਤੀ ਸੀ। ਕਿਹੜੇ ਇਸ ਦਾ ਹੁਣ ਕੁਐਸਚਨ ਜਿਹੜਾ ਆਪਾਂ ਨੇ ਪੁੱਛਿਆ ਵੀ ਕੁਸ਼ਾਨ ਤੋਂ ਬਾਅਦ ਉੱਤਰੀ ਭਾਰਤ ਦੇ ਵਿੱਚ ਕਿਹੜੇ ਮਹਾਨ ਤੇ ਦੀਰਘਕਾਲ ਦੇ ਰਾਜਵੰਸ਼ ਦਾ ਉਦੈ ਹੋਇਆ ਸੀ? ਇਹ ਹੋਇਆ ਸੀ ਆਪਸ਼ਨ ਨੰਬਰ ਬੀ, ਗੁਪਤ ਵੰਸ਼ ਦਾ। ਦੇਖੋ, ਤੀਜੀ ਸਦੀ ਈਸਵੀ ਦੇ ਵਿੱਚ ਕੁਸ਼ਾਨ ਵੰਸ਼ ਦਾ ਪਤਨ ਹੋ ਗਿਆ ਸੀ ਤੇ ਗੁਪਤ ਰਾਜਿਆਂ ਨੇ 320 ਈਸਵੀ ਦੇ ਵਿੱਚ ਚੰਦਰਗੁਪਤ ਪਹਿਲੇ ਦੇ ਅਧੀਨ ਮਗਧ ਦੇ ਵਿੱਚ ਇੱਕ ਸੁਤੰਤਰ ਰਾਜ ਦੀ ਸਥਾਪਨਾ ਕੀਤੀ ਸੀ। ਮੌਰਿਆ ਰਾਜ ਹੈ ਜੋ, ਮੌਰਿਆ ਰਾਜ ਦੇ ਪਿੱਛੋਂ ਗੁਪਤ ਸਾਮਰਾਜ ਹੈ ਜੋ ਭਾਰਤ ਦਾ ਦੂਜਾ ਵੱਡਾ ਸੁਤੰਤਰ ਰਾਜ ਸੀ। ਚੰਦਰਗੁਪਤ ਪਹਿਲੇ ਦੇ ਪੁੱਤਰ ਸਮੁੰਦਰਗੁਪਤ ਨੇ ਉੱਤਰੀ ਭਾਰਤ ਤੇ ਦੱਖਣੀ ਭਾਰਤ ਦੇ ਵਿੱਚ ਕਈ ਜਿੱਤਾਂ ਪ੍ਰਾਪਤ ਕੀਤੀਆਂ ਸੀ। ਨੈਕਸਟ ਹੈ, ਦੇਖੋ, ਜਿਹੜਾ ਗੁਪਤ ਕਾਲ ਹੈ, ਇਸ ਨੂੰ ਪ੍ਰਾਚੀਨ ਭਾਰਤ ਦੇ ਇਤਿਹਾਸ ਦਾ ਸੁਨਹਿਰੀ ਯੁੱਗ ਕਿਹਾ ਜਾਂਦਾ ਹੈ। ਸਮੁੰਦਰਗੁਪਤ ਦਾ ਸਮਕਾਲੀਨ ਪੱਲਵ ਵੰਸ਼ੀ ਸ਼ਾਸਕ ਕੌਣ ਸੀ? ਜੋ ਸਮੁੰਦਰਗੁਪਤ ਹੈ, ਇਸ ਦਾ ਸਮਕਾਲੀਨ ਪੱਲਵ ਵੰਸ਼ੀ ਜੋ ਸ਼ਾਸਕ ਹੈ, ਇਹ ਸੀ ਵਿਸ਼ਨੂੰ ਗੋਪ। Option number A is the right answer ਹੈ। ਚਾਲੁਕਿਆ, ਪੱਲਵ, ਪੁਲਕੇਸ਼ਨ ਦਵਿਤੀਆ, ਇਹ ਤਿੰਨਾਂ ਨੇ ਜੋ ਇਹਨਾਂ ਦਾ ਇੱਕ ਗਰੁੱਪ ਸੀ, ਠੀਕ ਹੈ। ਹੁਣ ਜਿਹੜਾ ਪੱਲਵ ਤੇ ਚਾਲੁਕਿਆ ਇੱਕ ਦੂਜੇ ਦੀ ਸੀਮਾਵਾਂ ਦੇ ਉੱਤੇ ਮਤਲਬ ਆਕਰਮਣ ਕਰਦੇ ਰਹਿੰਦੇ ਸੀ, ਵੀ ਇੱਕ ਦੂਜੇ ਨਾਲ ਲੜਦੇ ਰਹਿੰਦੇ ਸੀ ਇਹ ਤਿੰਨੋਂ, ਤੇ ਮੁੱਖ ਰੂਪ ਨਾਲ ਰਾਜਧਾਨੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ। ਜਿਹੜੇ ਉਹ ਸ਼ਹਿਰ ਹੁੰਦੇ ਸੀ, ਜਿਵੇਂ ਆਪਾਂ ਕਹਿੰਦੇ ਵੀ ਸਮਰਿੱਧ ਸ਼ਹਿਰ ਹੁੰਦੇ ਸੀ। ਨੈਕਸਟ ਹੈ, ਤੇ 6ਵੀਂ 7ਵੀਂ ਈਸਵੀ ਦੇ ਵਿੱਚ, ਸਦੀ ਦੇ ਵਿੱਚ ਸੀ ਪੱਲਵ, ਚਾਲੁਕਿਆ ਤੇ ਦੱਖਣ ਭਾਰਤ ਦੇ ਸਭ ਤੋਂ ਮਹੱਤਵਪੂਰਨ ਰਾਜਵੰਸ਼ ਸੀ। ਪੱਲਵਾਂ ਦੇ ਰਾਜਿਆਂ ਦੀ ਜਿਹੜੀ ਰਾਜਧਾਨੀ ਸੀ, ਉਹ ਕਿਹੜੀ ਸੀ? ਕਾਂਚੀਪੁਰਮ ਦੇ ਨੇੜੇ ਤੇੜੇ ਦੇ ਇਲਾਕਿਆਂ ਤੋਂ ਲੈ ਕੇ ਕਾਵੇਰੀ ਨਦੀ ਦੇ ਡੈਲਟਾ ਤੱਕ ਇਹ ਫੈਲਿਆ ਹੋਇਆ ਸੀ। ਨੈਕਸਟ ਹੈ, ਸਤਵਾਹਨਾਂ ਦੇ ਬਾਅਦ ਆਂਧਰ ਪ੍ਰਦੇਸ਼ ਦੀ ਕਿਹੜੀ ਖੇਤਰੀ ਰਾਜਸੱਤਾ ਦਾ ਉਦੈ ਹੋਇਆ? ਸਤਵਾਹਨ, ਜੋ ਸਤਵਾਹਨ ਨੇ, ਇਹਨਾਂ ਤੋਂ ਬਾਅਦ ਆਂਧਰ ਸਤਵਾਹਨ ਵੰਸ਼ ਹੈ ਜੋ, ਇਸ ਦਾ ਜਿਹੜਾ ਸੰਸਥਾਪਕ ਉਹ ਕੌਣ ਸੀ? ਸਿਮੁਕ ਸੀ। ਠੀਕ ਹੈ। ਗੌਤਮੀ ਪੁੱਤਰ ਸਾਤਕਰਨੀ ਹੈ ਜੋ, ਇਹ ਇਸ ਵੰਸ਼ ਦਾ ਸਭ ਤੋਂ ਮਹਾਨ ਸ਼ਾਸਕ ਸੀ ਤੇ ਇਸ ਕਾਲ ਦੇ ਵਿੱਚ ਤਾਂਬੇ ਤੇ ਕਾਂਸੇ ਤੋਂ ਇਲਾਵਾ ਸੀਸੇ ਦੇ ਸਿੱਕੇ ਵੀ ਕਾਫੀ ਪ੍ਰਚਲਿਤ ਹੋਏ ਸਨ। ਹੁਣ ਆਪਾਂ ਕੁਐਸਚਨ ਵੱਲ ਵਧਦੇ ਹਾਂ ਵੀ ਸਤਵਾਹਨਾਂ ਦੇ ਬਾਅਦ ਆਂਧਰ ਪ੍ਰਦੇਸ਼ ਦੀ ਖੇਤਰੀ ਰਾਜ ਸੱਤਾ ਦਾ ਕਿਹੜੀ ਖੇਤਰੀ ਰਾਜ ਸੱਤਾ ਦਾ ਉਦੈ ਹੋਇਆ ਸੀ? ਇਸ਼ਵਾਕ। Option number B is the right answer ਹੈ, ਇਸ਼ਵਾਕ। ਨੈਕਸਟ ਹੈ, ਗੁਪਤ ਸਾਮਰਾਜ ਦਾ ਸੁਤੰਤਰ ਸੰਸਥਾਪਕ ਕਿਸ ਨੂੰ ਮੰਨਿਆ ਜਾਂਦਾ ਹੈ? ਜੋ ਗੁਪਤ ਸਾਮਰਾਜ ਹੈ, ਇਸ ਦਾ ਸੁਤੰਤਰ ਸੰਸਥਾਪਕ ਮੰਨਿਆ ਜਾਂਦਾ ਹੈ ਚੰਦਰਗੁਪਤ। Option number A is the right answer ਹੈ। ਚੰਦਰਗੁਪਤ ਹੈ ਜੋ, ਇਸ ਨੂੰ ਗੁਪਤ ਸਾਮਰਾਜ ਦਾ ਸੁਤੰਤਰ ਜੋ ਸ਼ਾਸਕ ਮੰਨਿਆ ਜਾਂਦਾ ਹੈ। ਠੀਕ ਹੈ। ਦੇਖੋ, ਗੁਪਤ ਤੇ ਜਿਹੜੇ ਉਸਦੇ ਨਾਲ ਉਸਦੇ ਪੁੱਤਰ ਤੇ ਉਸਦੇ ਉੱਤਰਾਧਿਕਾਰੀ ਘਟੋਤਕਚ ਹੈ, ਇਹਨਾਂ ਦਾ ਨਾਮ ਹੈ ਜੋ ਪਹਿਲੀ ਵਾਰ ਇਲਾਹਾਬਾਦ ਸਤੰਭ ਲੇਖ ਦੇ ਵਿੱਚ ਆਉਂਦਾ ਹੈ। ਠੀਕ ਹੈ। ਤੇ ਚੰਦਰਗੁਪਤ ਹੈ ਜੋ, ਇਸਨੇ ਮਹਾਰਾਜ ਧੀਰਾਜ ਮਹਾਦੇਵੀ ਕੁਮਾਰ ਦੇਵੀ ਦੇ ਗਰਭ ਤੋਂ ਉਤਪੰਨ ਲਿੱਛਵੀ ਦੋਹਤਰਾ ਦੇ ਰੂਪ ਵਿੱਚ ਮਤਲਬ ਕਿ ਉਹ ਕੀਤਾ ਹੈ ਵੀ ਇਲਾਹਾਬਾਦ ਸਤੰਭ ਲੇਖ ਦੇ ਵਿੱਚ ਸਮੁੰਦਰਗੁਪਤ ਦਾ ਵਰਣਨ। ਨੈਕਸਟ ਹੈ, ਵੈਸੇ ਮੈਂ ਤੁਹਾਨੂੰ ਉੱਪਰਲੇ ਕੁਐਸਚਨ ਦੇ ਵਿੱਚ ਦੱਸ ਹੀ ਦਿੱਤਾ ਸੀ, ਜਿਹੜਾ ਸਮੁੰਦਰਗੁਪਤ ਹੈ ਉਹ, ਸੌਰੀ, ਚੰਦਰਗੁਪਤ ਹੈ, ਇਹ ਗੁਪਤ ਰਾਜਵੰਸ਼ ਦਾ ਸੁਤੰਤਰ ਸ਼ਾਸਕ ਸੀ। ਠੀਕ ਹੈ। ਨੈਕਸਟ ਹੈ, ਸਮੁੰਦਰਗੁਪਤ ਦੇ ਇਤਿਹਾਸ ਨੂੰ ਜਾਣਨ ਦਾ ਪ੍ਰਮੁੱਖ ਸਰੋਤ ਕਿਹੜਾ ਹੈ? ਸਮੁੰਦਰਗੁਪਤ ਦੇ ਇਤਿਹਾਸ ਨੂੰ ਜਾਣਨ ਦਾ ਪ੍ਰਮੁੱਖ ਸਰੋਤ ਹੈ ਪ੍ਰਯਾਗ ਪ੍ਰਸ਼ਸਤੀ। Option number A is the right answer ਹੈ, ਪ੍ਰਯਾਗ ਪ੍ਰਸ਼ਸਤੀ। ਦੇਖੋ, ਸਮੁੰਦਰ ਕਾਲ ਦੇ ਸ਼ਾਸਨ ਕਾਲ ਦੇ ਵਿੱਚ ਇੱਕ ਤਾਂ ਇਲਾਹਾਬਾਦ ਸਤੰਭ ਲੇਖ ਹੈ ਜੋ, ਇਹ ਵੀ ਬਹੁਤ ਮਸ਼ਹੂਰ ਹੈ। ਤੇ ਜਿਹੜਾ ਇਲਾਹਾਬਾਦ ਸਤੰਭ ਲੇਖ ਆ, ਇਹ ਇਸ ਦਾ ਦਰਬਾਰੀ ਕਵੀ ਸੀ ਹਰੀਸੇਨ, ਉਸਨੇ ਲਿਖਿਆ ਸੀ। ਇਸ ਤੋਂ ਇਲਾਵਾ ਸਮੁੰਦਰਗੁਪਤ ਦੇ ਇਤਿਹਾਸ ਨੂੰ ਜਾਣਨ ਦਾ ਹੋਰ ਦੂਜਾ ਸਰੋਤ ਕੀ ਹੈ? ਪ੍ਰਯਾਗ ਪ੍ਰਸ਼ਸਤੀ। ਠੀਕ ਹੈ। ਦੇਖੋ, ਪ੍ਰਯਾਗ ਪ੍ਰਸ਼ਸਤੀ ਹੈ ਜੋ, ਇਸ ਦੇ ਮਾਧਿਅਮ ਤੋਂ ਪ੍ਰਾਪਤ ਹੁੰਦਾ ਹੈ ਵੀ ਸਮੁੰਦਰਗੁਪਤ ਨੂੰ ਖੁਦ ਉਸਦੇ ਪਿਤਾ ਦੁਆਰਾ ਮੰਤਰੀਆਂ ਅਤੇ ਰਾਜ ਪਰਿਵਾਰ ਦੇ ਮੈਂਬਰਾਂ ਦੀ ਸਭਾ ਵਿੱਚ ਚੱਕਰਵਰਤੀ ਸਮਰਾਟ ਦੀ ਗੱਦੀ ਦਾ ਉੱਤਰਾਧਿਕਾਰੀ ਹੈ ਜਿਹੜਾ ਇਹ ਨਿਯੁਕਤ ਕੀਤਾ ਗਿਆ ਸੀ। ਚੰਦਰਗੁਪਤ ਪਹਿਲੇ ਦਾ ਪੁੱਤਰ ਤੇ ਉੱਤਰਾਧਿਕਾਰੀ ਸਮੁੰਦਰਗੁਪਤ ਹੈ ਜੋ, ਇਹੀ ਹੈ ਜੋ ਗੁਪਤ ਵੰਸ਼ ਦਾ ਪ੍ਰਤਾਪੀ ਸ਼ਾਸਕ ਸੀ। ਇਸਨੇ 350 ਤੋਂ ਲੈ ਕੇ 375 ਈਸਵੀ ਤੱਕ ਰਾਜ ਕੀਤਾ ਸੀ।
ਤੇ ਇਸ ਤੋਂ ਇਲਾਵਾ ਵੈਸੇ ਜ਼ਿਆਦਾ ਹੋਰ ਜ਼ਿਆਦਾ ਤਾਂ ਫਿਰ ਬਹੁਤ ਜ਼ਿਆਦਾ ਡਿਟੇਲ ਹੋ ਜੂਗੀ। ਹੁਣ ਜਿਵੇਂ ਆਰਿਆ ਮੰਜੂਸ਼ਰੀ ਹੈ ਜੋ ਮੂਲ ਕਲਪ ਦੇ ਪ੍ਰਮਾਣ ਤੇ ਹਿਊਨ ਸੰਗ ਦੇ ਯਾਤਰਾ ਵਿਵਰਨ ਦੇ ਆਧਾਰ ਤੇ ਵੀ ਦੱਸਿਆ ਗਿਆ ਹੈ ਵੀ ਚੰਦਰਗੁਪਤ ਪਹਿਲੇ ਦੇ ਇੱਕ ਹੋਰ ਪੁੱਤਰ ਕਾਂਸ ਨੇ ਸਮੁੰਦਰਗੁਪਤ ਦੇ ਉੱਤਰਾਧਿਕਾਰੀ ਬਣਨ ਤੇ ਇਤਰਾਜ਼ ਕੀਤਾ ਸੀ। ਨੈਕਸਟ ਹੈ, ਕਈ ਵਾਰ ਇਹ ਵੀ ਪ੍ਰਸ਼ਨ ਆਉਂਦਾ ਵੀ ਕਿਸ ਨੇ ਇਤਰਾਜ਼ ਕੀਤਾ ਸੀ? ਕਾਂਚ ਨੇ। ਏਰਨ ਦੇ ਅਭਿਲੇਖ ਤੋਂ ਕਿਸ ਗੁਪਤ ਸ਼ਾਸਕ ਤੇ ਪ੍ਰਕਾਸ਼ ਪੈਂਦਾ ਹੈ? ਏਰਨ ਦੇ ਅਭਿਲੇਖ ਤੋਂ Samudragupta. Option number B is the right answer ਹੈ। ਸਮੁੰਦਰਗੁਪਤ ਵੈਸੇ ਦੇਖੋ ਕਾਫੀ ਅਭਿਲੇਖ ਨੇ, ਹੈ ਨਾ, ਜਿਨ੍ਹਾਂ ਜਿਨ੍ਹਾਂ ਦੇ ਉੱਤੇ ਸਮੁੰਦਰਗੁਪਤ ਦੇ ਜੀਵਨ ਤੇ ਪ੍ਰਕਾਸ਼ ਪੈਂਦਾ ਹੈ। ਹੁਣ ਜਿਵੇਂ ਪ੍ਰਯਾਗ ਪ੍ਰਸ਼ਸਤੀ ਹੋ ਗਈ, ਇਲਾਹਾਬਾਦ ਸਤੰਭ ਲੇਖ ਹੋ ਗਿਆ ਤੇ ਏਰਨ ਦਾ ਅਭਿਲੇਖ ਹੋ ਗਿਆ। ਨੈਕਸਟ ਹੈ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਗੁਪਤ ਸਮਰਾਟ ਸੰਗੀਤ ਦਾ ਪ੍ਰੇਮੀ ਸੀ? ਸੰਗੀਤ ਦਾ ਪ੍ਰੇਮੀ ਵੀ ਕੌਣ ਸੀ? ਸਮੁੰਦਰਗੁਪਤ ਸੀ। Option number B is the right answer ਹੈ। ਜਿਹੜਾ ਸਮੁੰਦਰਗੁਪਤ ਹੈ, ਇਹ ਬਹੁਤ ਹੋਣਹਾਰ ਸੀਗਾ ਬਚਪਨ ਤੋਂ ਹੀ। ਹੁਣ ਜਿਵੇਂ ਇਸ ਤੋਂ ਇਲਾਵਾ ਹੁਣ ਜਿਹੜੇ ਸੰਗੀਤ ਦੇ ਪ੍ਰੇਮੀ ਤੋਂ ਇਲਾਵਾ ਸਮੁੰਦਰਗੁਪਤ ਹੈ ਜੋ, ਇਸ ਨੂੰ ਸ਼ਿਕਾਰ ਕਰਨ ਦਾ ਵੀ ਸ਼ੌਂਕ ਸੀ। ਮਤਲਬ ਇਸ ਜਿਹੜੇ ਸਿੱਕੇ ਨੇ, ਹੈ ਨਾ, ਇਹ ਸਮੁੰਦਰਗੁਪਤ ਦੇ ਸ਼ਾਸਨ ਕਾਲ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਜਿਹੜੇ ਸਿੱਕੇ ਉਹ ਜਾਰੀ ਕੀਤੇ ਗਏ ਸੀ। ਹੁਣ ਸਿੱਕਿਆਂ ਦੇ ਉੱਪਰ 6 ਤਰ੍ਹਾਂ ਦੇ ਸਿੱਕੇ ਜਾਂ ਮੁਦਰਾਵਾਂ ਜੋ ਇਹ, ਜਿਹਦੇ ਵਿੱਚ ਇੱਕ ਦੇ ਉੱਤੇ ਇਹਨਾਂ ਨੂੰ ਵੀਣਾ ਵਾਦਕ, ਠੀਕ ਹੈ, ਇੱਕ ਸਿੱਕਾ ਜਿਹਦੇ ਉੱਤੇ ਇਹਨਾਂ ਨੂੰ ਵੀਣਾ ਵਾਦਕ, ਵੀਣਾ ਵਜਾਉਂਦੇ ਹੋਏ ਦਿਖਾਇਆ ਗਿਆ ਹੈ, ਤਾਂ ਹੀ ਉੱਥੋਂ ਪਤਾ ਲੱਗਦਾ ਵੀ ਇਹ ਸੰਗੀਤ ਪ੍ਰੇਮੀ ਸੀ। ਸ਼ੇਰ ਦਾ ਸ਼ਿਕਾਰ ਕਰਦੇ ਹੋਏ ਕੁਝ ਸਿੱਕਿਆਂ 'ਤੇ ਦਿਖਾਇਆ ਗਿਆ ਹੈ। ਕੁਝ ਸਿੱਕਿਆਂ ਦੇ ਉੱਤੇ ਤੀਰ ਕਮਾਨ ਫੜੇ ਹੋਏ ਦਿਖਾਇਆ ਗਿਆ ਇਹਨਾਂ ਨੂੰ, ਤੇ ਕੁਝ ਸਿੱਕਿਆਂ ਦੇ ਉੱਤੇ ਇਹਨਾਂ ਨੇ ਰਾਜ ਦੀ ਮਤਲਬ ਕਿ ਆਕ੍ਰਿਤੀ ਇਹਨਾਂ ਦੀ ਉਹ ਬਣਾਈ ਹੋਈ ਹੈ, ਠੀਕ ਹੈ। ਨੈਕਸਟ ਹੈ, ਕਿਹੜੇ ਇਤਿਹਾਸਕਾਰ ਨੇ ਸਮੁੰਦਰਗੁਪਤ ਨੂੰ ਭਾਰਤੀ ਨੈਪੋਲੀਅਨ ਦਾ ਨਾਮ ਦਿੱਤਾ ਹੈ? ਭਾਰਤੀ ਨੈਪੋਲੀਅਨ ਦਾ ਨਾਮ ਕਿਸ ਨੇ ਦਿੱਤਾ ਹੈ? ਸਮਿਥ ਨੇ। Option number A is the right answer ਹੈ। ਸਮੁੰਦਰਗੁਪਤ ਨੂੰ ਭਾਰਤੀ ਨੈਪੋਲੀਅਨ ਦਾ ਨਾਮ ਕਿਸ ਨੇ ਦਿੱਤਾ ਹੈ? ਸਮਿਥ ਨੇ। ਨੈਕਸਟ ਹੈ, ਸੌਰੀ, ਚੰਦਰਗੁਪਤ ਦੂਜਾ ਦਾ ਸ਼ਾਸਨਕਾਲ ਮੰਨਿਆ ਜਾਂਦਾ ਹੈ। ਜੋ ਚੰਦਰਗੁਪਤ ਦੂਜਾ ਜਾਂ ਵਿਕਰਮਾਦਿੱਤਿਆ, ਇਸ ਦਾ ਸ਼ਾਸਨਕਾਲ ਕਦੋਂ ਤੋਂ ਕਦੋਂ ਤੱਕ ਦਾ ਮੰਨਿਆ ਜਾਂਦਾ ਹੈ?
ਇਸ ਦਾ ਰਾਈਟ ਆਨਸਰ ਆਏਗਾ ਆਪਸ਼ਨ ਨੰਬਰ ਸੀ, 375 ਤੋਂ 415 ਏਡੀ। 375 ਤੋਂ 415 ਏਡੀ ਮੰਨਿਆ ਜਾਂਦਾ ਹੈ। ਚੰਦਰਗੁਪਤ ਵਿਕਰਮਾਦਿੱਤਿਆ ਵੀ ਕਿਹਾ ਜਾਂਦਾ ਇਹਨਾਂ ਨੂੰ, ਚੰਦਰਗੁਪਤ ਦੂਜੇ ਨੂੰ। ਚੰਦਰਗੁਪਤ ਦੂਜੇ ਦੇ ਸ਼ਾਸਨਕਾਲ ਦੇ ਵਿੱਚ ਗੁਪਤ ਸਾਮਰਾਜ ਆਪਣੀ ਚਰਮ ਸੀਮਾ ਤੇ ਪ੍ਰਾਪਤ ਕਰ ਲਿਆ ਸੀ। ਚੰਦਰਗੁਪਤ ਦੂਜੇ ਨੇ ਅਭਿਲੇਖਾਂ ਤੇ ਮੁਦਰਾਵਾਂ ਤੋਂ ਉਸਦੇ ਅਨੇਕ ਨਾਵਾਂ ਦੇ ਬਾਰੇ ਪਤਾ ਚੱਲਦਾ ਹੈ। ਉਹ ਇਹਨਾਂ ਨੂੰ ਦੇਵਸ਼੍ਰੀ, ਵਿਕਰਮ, ਚੰਦਰਗੁਪਤ, ਵਿਕਰਮਾਦਿੱਤਿਆ, ਹੈ ਨਾ, ਪ੍ਰੀਤਰਥ, ਸਿੰਘ ਵਿਕਰਮ, ਸਿੰਘ ਚੰਦਰ, ਪਰਮ ਭਾਗਵਰ, ਅਜਿਤ ਵਿਕਰਮ, ਵਿਕਰਮਾਂਕ, ਇਹਨਾਂ ਸਾਰਿਆਂ ਨਾਮਾਂ ਦੇ ਨਾਲ ਅਲੰਕਿਤ ਕੀਤਾ ਗਿਆ ਹੈ। ਚੰਦਰਗੁਪਤ ਦੂਜੇ ਦਾ ਜਿਹੜਾ ਕਾਲ ਹੈ, ਉਹ ਸਾਹਿਤ ਤੇ ਕਲਾ ਦਾ ਸੁਨਹਿਰੀ ਯੁੱਗ ਕਿਹਾ ਜਾਂਦਾ ਹੈ ਤੇ ਇਸਨੇ ਸਿਲਵਰ ਮੁਦਰਾਵਾਂ ਦਾ ਸਭ ਤੋਂ ਪਹਿਲਾਂ ਪ੍ਰਚਲਨ ਕੀਤਾ ਸੀ। ਚੰਦਰਗੁਪਤ ਦੂਜੇ ਦੇ ਦਰਬਾਰ ਦੇ ਵਿੱਚ ਨੌ ਰਤਨ ਸਨ। ਦਰਬਾਰ ਦੇ ਵਿੱਚ ਕਿਹੜੇ ਕਿਹੜੇ? ਕਾਲੀਦਾਸ, ਧਨਵੰਤਰੀ, ਕਸ਼ਪਨਕ, ਅਮਰ ਸਿੰਘ, ਸ਼ੰਕੂ, ਬੇਤਾਲ ਭੱਟ, ਘਟਕਰਪਰ, ਬਰਾਮਿਹਰ ਤੇ ਵਰਰੁਚੀ। ਇਹ ਯਾਦ ਰੱਖਿਓ। ਨੈਕਸਟ ਹੈ, ਚੰਦਰਗੁਪਤ ਦੂਜਾ ਵਿਕਰਮਾਦਿੱਤਿਆ ਨੇ ਪੱਛਮੀ ਉੱਤਰੀ ਭਾਰਤ ਦੀ ਕਿਹੜੀ ਸ਼ਕਤੀ ਨੂੰ ਹਰਾਇਆ? ਕਿਹੜੀ ਸ਼ਕਤੀ ਨੂੰ ਹਰਾਇਆ ਸੀ ਚੰਦਰਗੁਪਤ ਵਿਕਰਮਾਦਿੱਤਿਆ ਨੇ? ਸ਼ੱਕਾਂ ਨੂੰ। Option number B is the right answer ਹੈ। ਚੰਦਰਗੁਪਤ ਵਿਕਰਮਾਦਿੱਤਿਆ ਜੋ, ਇਹਨਾਂ ਨੇ ਕਿਹੜੀ ਸ਼ਕਤੀ ਦਾ ਵਿਨਾਸ਼ ਕੀਤਾ ਸੀ? ਇਹਨਾਂ ਨੇ ਸ਼ੱਕ, ਜਿਹੜੀ ਸ਼ੱਕ ਮਤਲਬ ਕਿ ਉਹ ਉਹਨਾਂ ਦਾ ਵਿਨਾਸ਼ ਕੀਤਾ ਸੀ। ਨੈਕਸਟ ਹੈ, ਚੀਨੀ ਯਾਤਰੀ ਫਾਹਿਆਨ ਕਿਸ ਦਾ ਸਮਕਾਲੀ ਸੀ? ਜੋ ਫਾਹਿਆਨ ਚੀਨੀ ਯਾਤਰੀ, ਇਹ ਕਿਸ ਦਾ ਸਮਕਾਲੀ ਸੀ? ਚੰਦਰਗੁਪਤ ਦਾ। Option number C is the right answer ਹੈ। ਚੰਦਰਗੁਪਤ ਦੇ ਸਮੇਂ ਕਿਹੜਾ ਚੀਨੀ ਯਾਤਰੀ ਆਇਆ ਸੀ? ਫਾਹਿਆਨ ਆਇਆ ਸੀ। ਨੈਕਸਟ ਹੈ, ਕਿਹੜੇ ਗੁਪਤ ਸਮਰਾਟ ਦੇ ਸਭ ਤੋਂ ਜ਼ਿਆਦਾ ਅਭਿਲੇਖ ਪ੍ਰਾਪਤ ਹੋਏ ਨੇ? ਸਭ ਤੋਂ ਜ਼ਿਆਦਾ ਅਭਿਲੇਖ ਕਿਹੜੇ ਗੁਪਤ ਸਮਰਾਟ ਦੇ ਪ੍ਰਾਪਤ ਹੋਏ ਨੇ? ਕੁਮਾਰ ਗੁਪਤ ਦੇ। Option number D is the right answer ਹੈ। ਕੁਮਾਰ ਗੁਪਤ ਪਹਿਲਾ ਹੈ ਜੋ, ਇਹਨਾਂ ਨੇ 413 ਤੋਂ ਲੈ ਕੇ 455 ਈਸਵੀ ਤੱਕ ਰਾਜ ਕੀਤਾ ਸੀ। ਠੀਕ ਹੈ, ਤੇ ਗੁਪਤ ਸ਼ਾਸਕਾਂ ਦੇ ਵਿੱਚੋਂ ਸਭ ਤੋਂ ਵੱਧ ਅਭਿਲੇਖ ਹੈ ਜਿਹੜੇ ਕੁਮਾਰ ਗੁਪਤ ਦੇ ਪ੍ਰਾਪਤ ਹੋਏ ਨੇ। ਕੁਮਾਰ ਗੁਪਤ ਪਹਿਲੇ ਨੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਮਯੂਰ ਆਕ੍ਰਿਤੀਆਂ ਦੀਆਂ ਮੁਦਰਾਵਾਂ ਦਾ ਪ੍ਰਚਲਨ ਕਰਵਾਇਆ ਸੀ ਤੇ ਕੁਮਾਰ ਗੁਪਤ ਪਹਿਲੇ ਦੇ ਦਰਬਾਰ ਦੇ ਸ਼ਾਸਨਕਾਲ ਦੇ ਵਿੱਚ ਨਾਲੰਦਾ ਵਿਸ਼ਵ ਵਿਦਿਆਲਿਆ ਹੈ ਜੋ, ਯੂਨੀਵਰਸਿਟੀ ਹੈ ਜੋ, ਇਸ ਦੀ ਸਥਾਪਨਾ ਕੀਤੀ ਗਈ ਸੀ। ਨੈਕਸਟ ਹੈ, ਮੰਦਸੌਰ ਪ੍ਰਸ਼ਸਤੀ ਕਿਸ ਦੀ ਰਚਨਾ ਹੈ? ਮੰਦਸੌਰ ਪ੍ਰਸ਼ਸਤੀ ਵਤਸ ਭੱਟੀ ਦੀ ਰਚਨਾ ਹੈ। Option number B is the right answer ਹੈ। ਨੈਕਸਟ ਹੈ, ਮੰਦਸੌਰ ਦਾ ਪ੍ਰਾਚੀਨ ਨਾਂ ਕੀ ਸੀ? ਮੰਦਸੌਰ ਦਾ ਪ੍ਰਾਚੀਨ ਨਾਂ ਸੀ ਦਸ਼ਪੁਰ। Option number A is the right answer ਹੈ। ਨੈਕਸਟ ਹੈ, ਕਿਹੜੇ ਸ਼ਾਸਕ ਦੇ ਸਿੱਕੇ ਤੇ ਮਯੂਰ ਤੇ ਬੈਠੇ ਕਾਰਤਿਕੇ ਦੀ ਆਕ੍ਰਿਤੀ ਉਕਰੀ ਹੈ? ਮਯੂਰ ਦੇ ਉੱਤੇ ਬੈਠੇ ਕਾਰਤਿਕੇ ਦੀ ਆਕ੍ਰਿਤੀ ਕੁਮਾਰਗੁਪਤ ਪਹਿਲੇ ਦੇ ਸਿੱਕੇ ਦੇ ਉੱਤੇ ਆਕ੍ਰਿਤੀ। Option number C is the right answer ਹੈ। ਇਹ ਮੈਂ ਤੁਹਾਨੂੰ ਵੈਸੇ ਉੱਪਰਲੇ ਕੁਐਸਚਨ 'ਚ ਦੱਸ ਵੀ ਦਿੱਤੀ ਵੀ ਮਯੂਰ ਆਕ੍ਰਿਤੀ ਵਾਲੀਆਂ ਮੁਦਰਾਵਾਂ ਜੋ ਇਹਨਾਂ ਦਾ ਬਹੁਤ ਪ੍ਰਚਲਨ ਕਰਵਾਇਆ ਸੀ ਇਹਨਾਂ ਨੇ। ਨੈਕਸਟ ਹੈ, ਕਿਹੜੇ ਅਭਿਲੇਖ ਤੋਂ ਜਾਣਕਾਰੀ ਮਿਲਦੀ ਹੈ ਕਿ ਸਕੰਦਗੁਪਤ ਦੇ ਸਮੇਂ ਉੱਥੋਂ ਦੇ ਪੂਰਪਤੀ ਚੰਦਰਪਾਇਕ ਨੇ ਸੁਦਰਸ਼ਨ ਝੀਲ ਦਾ ਪੁਨਰ ਨਿਰਮਾਣ ਕਰਵਾਇਆ ਸੀ? ਇਹ ਮਿਲਦਾ ਹੈ ਜੂਨਾਗੜ੍ਹ ਅਭਿਲੇਖ ਤੋਂ। Option number B is the right answer ਹੈ। ਜੂਨਾਗੜ੍ਹ ਅਭਿਲੇਖ ਹੈ ਜੋ ਇਸ ਤੋਂ ਪ੍ਰਾਪਤ ਹੁੰਦਾ ਹੈ। ਤੇ ਜੂਨਾਗੜ੍ਹ ਅਭਿਲੇਖ ਦੇ ਬਾਰੇ ਮੈਂ ਤੁਹਾਨੂੰ 2-3 ਦਿਨ ਪਹਿਲਾਂ ਜਿਹੜੀ ਵੀਡੀਓ ਕਰਵਾਈ ਸੀ ਆਪਾਂ ਹਿਸਟਰੀ ਨਾਲ ਸੰਬੰਧਿਤ, ਉਸ ਦੇ ਵਿੱਚ ਕਾਫੀ ਡਿਟੇਲ ਹੈ ਜੋ ਜਾਣਕਾਰੀ ਹੈ ਉਹ ਦੱਸ ਦਿੱਤੀ। ਤੁਸੀਂ ਪਲੀਜ਼ ਪਿਛਲੀ ਵੀਡੀਓ ਦੇਖ ਲਿਓ। ਨੈਕਸਟ ਹੈ, ਕਿਹੜੇ ਗੁਪਤ ਸ਼ਾਸਕ ਨੇ ਚੀਨ ਵਿੱਚ ਆਪਣਾ ਰਾਜਦੂਤ ਭੇਜਿਆ? ਚੀਨ ਦੇ ਵਿੱਚ ਆਪਣਾ ਰਾਜਦੂਤ ਭੇਜਿਆ ਸੀ ਸਕੰਦਗੁਪਤ ਨੇ। Option number D is the right answer ਹੈ। ਸਕੰਦਗੁਪਤ ਨੇ 455 ਈਸਵੀ ਤੋਂ ਲੈ ਕੇ 4, ਸੋਰੀ, 435 ਈਸਵੀ ਤੋਂ ਲੈ ਕੇ, ਨਹੀਂ ਨਹੀਂ, 455 ਤੋਂ ਲੈ ਕੇ 467 ਈਸਵੀ ਤੱਕ ਸ਼ਾਸਨ ਕੀਤਾ ਸੀ। ਸਕੰਦਗੁਪਤ ਹੈ ਜੋ ਇਸ ਵੰਸ਼ ਦਾ ਅੰਤਮ ਪ੍ਰਤਾਪੀ ਸ਼ਾਸਕ ਸੀ। ਹੂਣਾਂ ਦਾ ਗੁਪਤ ਸਾਮਰਾਜ ਦੇ ਉੱਤੇ ਆਕਰਮਣ ਸਕੰਦਗੁਪਤ ਦੇ ਸ਼ਾਸਨ ਕਾਲ ਦੀ ਵੀ ਮਹੱਤਵਪੂਰਨ ਘਟਨਾ ਸੀ। ਹੂਣ ਇਹ ਜੋ ਸੱਭਿਆ ਯੋਧਾ ਸੀ ਤੇ ਮੱਧ ਏਸ਼ੀਆ ਤੋਂ ਖਾਨਾ ਬਦੋਸ਼ ਲੋਕ ਸਨ ਇਹ। ਸਕੰਦਗੁਪਤ ਨੇ ਹੂਣਾਂ ਨੂੰ ਹਰਾ ਕੇ ਨਾ ਕੇਵਲ ਗੁਪਤ ਸਾਮਰਾਜ ਦੀ ਰੱਖਿਆ ਕੀਤੀ ਸੀ, ਬਲਕਿ ਆਰਿਆ ਸਾਮਰਾਜ ਦੇ ਸੰਸਕ੍ਰਿਤੀ ਨੂੰ ਨਸ਼ਟ ਹੋਣ ਤੋਂ ਵੀ ਬਚਾਇਆ ਸੀ। ਨੈਕਸਟ ਹੈ, ਗੁਪਤ ਕਾਲ ਵਿੱਚ ਪ੍ਰਾਂਤ ਨੂੰ ਕੀ ਕਿਹਾ ਜਾਂਦਾ ਸੀ? ਜੋ ਗੁਪਤ ਕਾਲ ਹੈ, ਇਸ ਦੇ ਵਿੱਚ ਪ੍ਰਾਂਤ ਨੂੰ ਕੀ ਕਿਹਾ ਜਾਂਦਾ ਸੀ? ਭੁਕਤੀ। Option number A is the right answer ਹੈ। ਗੁਪਤ ਕਾਲ ਦੇ ਵਿੱਚ ਪ੍ਰਾਂਤ ਨੂੰ ਵਿਸ਼ਨ ਕਿਹਾ ਜਾਂਦਾ ਸੀ, ਸੋਰੀ, ਆਪਸ਼ਨ ਨੰਬਰ ਏ। ਗੁਪਤ ਕਾਲ ਦੇ ਵਿੱਚ ਪ੍ਰਾਂਤ ਨੂੰ ਕੀ ਕਿਹਾ ਜਾਂਦਾ ਸੀ? ਭੁਕਤੀ ਕਿਹਾ ਜਾਂਦਾ ਸੀ। ਨੈਕਸਟ ਹੈ, ਵਾਕਾਟਕ ਵੰਸ਼ ਦੀ ਸਥਾਪਨਾ ਕਿਸਨੇ ਕੀਤੀ ਸੀ? ਜੋ ਵਾਕਾਟਕ ਵੰਸ਼ ਹੈ, ਇਸ ਦੀ ਸਥਾਪਨਾ ਕਿਸਨੇ ਕੀਤੀ ਸੀ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਵਿੰਧਿਆ ਸ਼ਕਤੀ। ਜੋ ਵਿੰਧਿਆ ਸ਼ਕਤੀ ਨੇ, ਇਹਨੇ ਕਿਹੜੇ ਵੰਸ਼ ਦੀ ਸਥਾਪਨਾ ਕੀਤੀ ਸੀ? ਵਾਕਾਟਕ ਵੰਸ਼ ਦੀ। ਨੈਕਸਟ ਹੈ, 18 ਵਾਰ ਅਸ਼ਵਮੇਘ ਯੱਗ ਦਾ ਸ਼੍ਰੇਅ ਕਿਸ ਨੂੰ ਪ੍ਰਾਪਤ ਹੈ? 18 ਵਾਰ ਅਸ਼ਵਮੇਘ ਯੱਗ ਹੈ ਜੋ, ਇਹ ਕਿਸਨੇ ਕਰਾਇਆ ਸੀ? ਮਯੂਰ ਸ਼ਰਮਨ ਨੇ ਕਰਵਾਇਆ ਸੀ। Option number C is the right answer ਹੈ, ਮਯੂਰ ਸ਼ਰਮਨ। ਮਯੂਰ ਸ਼ਰਮਨ ਹੈ ਜੋ, ਇਸਨੇ ਕਿੰਨੇ ਵਾਰੀ, ਮਤਲਬ ਕਿ ਜਿਹੜੇ ਅਸ਼ਵਮੇਘ ਯੱਗ ਹੈ ਨਾ, ਇਹ ਕਾਫੀ ਮਸ਼ਹੂਰ ਸੀ ਉਸ ਟਾਈਮ ਤੇ। ਜਿਹੜੇ ਵੱਡੇ ਵੱਡੇ ਰਾਜਾ ਮਹਾਰਾਜਾ ਹੁੰਦੇ ਸੀ ਵੀ ਜਿਹੜੀ ਆਪਦੀ ਸ਼ਕਤੀ ਦਾ ਪ੍ਰਦਰਸ਼ਨ ਕਰਨ ਵਾਸਤੇ ਇਹ ਅਸ਼ਵਮੇਘ ਯੱਗ ਕਰਵਾਉਂਦੇ ਹੁੰਦੇ ਸੀ। ਤੇ ਇਹ ਇੱਕ ਘੋੜਾ ਛੱਡਦੇ ਹੁੰਦੇ ਸੀ ਵੀ ਜਿਹਨੂੰ ਕੋਈ ਫੜ ਨਹੀਂ ਸੀ ਸਕਦਾ, ਤੇ ਜਿਹੜਾ ਉਹ ਘੋੜੇ ਨੂੰ ਫੜ ਲੈਂਦਾ ਸੀ, ਉਸ ਦੇ ਨਾਲ ਇਹ ਯੁੱਧ ਕਰਦੇ ਸੀ, ਮਤਲਬ ਆਪਦੀ ਸ਼ਕਤੀ ਦਾ ਪ੍ਰਦਰਸ਼ਨ ਕਰਦੇ ਸੀ। ਤੇ ਜਿੱਥੇ ਤੱਕ ਘੋੜਾ ਜਾਂਦਾ ਸੀ ਖੁੱਲ੍ਹੇਆਮ, ਹੈ ਨਾ, ਉਹ ਜਿਹੜਾ ਸਾਰਾ ਏਰੀਆ ਹੁੰਦਾ ਸੀ, ਉਹਦੇ ਉੱਤੇ ਫਿਰ ਇਹਨਾਂ ਦਾ ਅਧਿਕਾਰ ਹੋ ਜਾਂਦਾ ਸੀ, ਜਿਹੜਾ ਵੀ ਅਸ਼ਵਮੇਘ ਯੱਗ ਕਰਵਾਉਂਦਾ ਸੀ ਉਹਨਾਂ ਦਾ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important 20 MCQs। Please video useful ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.